ਜਿਹੜੇ ਆਮ ਪਾਰਟੀ ਸਰਦਾਰ ਹਰਭਜਨ ਸਿੰਘ ਜੀ ਈਟੀਓ ਸਾਹਿਬ, ਜਿਨ੍ਹਾਂ ਨੇ ਕੋਲ ਆਪਣੇ ਮੰਤਰੀ ਪਦ ਦਾ ਬਹੁਤ ਜ਼ਿਆਦਾ ਗਲਤ ਫਾਇਦਾ ਉਠਾ ਕੇ ਜੋ ਸਾਡੇ ਪੁਰਖਿਆਂ ਦੀ ਜ਼ਮੀਨ ਬਲਾਕ ਅੱਜ ਲੈ ਗਏ ਆ ਜੰਡਿਆਲੇ ਦੇ ਵਿੱਚ। ਅੱਜ ਤੋਂ ਕੱਲੀ ਬਲਾਕ ਨਹੀਂ, ਕੱਲ੍ਹ ਨੂੰ ਤਹਿਸੀਲ ਵੀ ਜਾਊਗੀ, ਹਸਪੀਟਲ ਵੀ ਜਾਊਗਾ। ਇਸ ਕਰਕੇ ਸਾਰੇ ਪਿੰਡ ਵਾਸੀਆਂ ਅੱਗੇ ਬੇਨਤੀ ਕੀਤੀ ਜਾਂਦੀ ਹੈ ਕਿ ਕੱਲ੍ਹ ਬਲਾਕ ਦੇ ਵਿੱਚ ਇਸ ਚੀਜ਼ ਦਾ ਇਕੱਠ ਹੋ ਰਿਹਾ, ਜੋ ਕਿ ਇਹਨਾਂ ਨੇ ਆਪਣੀ ਨਜਾਇਜ਼ ਦੁਰਵਰਤੋਂ ਕਰਕੇ ਇੱਥੋਂ ਬਲਾਕ ਜਿਹੜੀ ਛੇੜਛਾੜ ਕਰਕੇ ਜੰਡਿਆਲਾ ਅਤੇ ਮਜੀਠਾ ਤੇ ਟਾਹਲੀ ਸਾਹਿਬ ਦੇ ਵਿੱਚ ਭੇਜ ਦਿੱਤੀ। ਕੱਲ੍ਹ ਨੂੰ ਇਹਨਾਂ ਤਹਿਸੀਲ ਵਾਸਤੇ ਵੀ ਉਹ ਜਗ੍ਹਾ ਲੱਭ ਲਈ ਕਿ ਤਹਿਸੀਲ ਕਿੱਥੇ ਭੇਜਣੀ ਆ। ਜੇ ਪਿੰਡ ਵਾਸੀ ਅੱਜ ਆਪਾਂ ਨਾ ਜਾਗੇ ਤੇ ਜੋ ਸਾਡੇ ਪੁਰਖਿਆਂ ਨੇ ਜ਼ਮੀਨਾਂ ਵੱਧ ਦੇ ਦੇ ਕੇ ਚੀਜ਼ਾਂ ਬਣਾਈਆਂ ਸੀਗੀਆਂ, ਸਤੱਤਰ ਕਿੱਲੇ ਸਾਡੇ ਪਿੰਡ ਦੀ ਪੈਲੀ ਸੀ, ਅੱਜ ਅਸੀਂ ਵੀ ਇਹਨਾਂ ਠੇਕਾ ਲੈ ਸਕਦੇ ਜੋ ਉਹਨਾਂ ਦੀ ਸੋਚ ਹੁੰਦੀ। ਸਾਰੀਆਂ ਤੁਹਾਡੀਆਂ ਸਹੂਲਤਾਂ ਵਾਸਤੇ ਉਹਨਾਂ ਨੇ ਇਹਨਾਂ ਕੁਛ ਇੱਥੇ ਲੈ ਕੇ ਆਂਦਾ ਵਾ। ਪਿੰਡ ਵਾਲਿਆਂ ਅੱਗੇ ਇਹੀ ਬੇਨਤੀ ਹੈ ਕਿ ਸਵੇਰ ਨੌਂ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਇੱਥੇ ਰੋਸ ਮੁਜ਼ਾਹਰਾ ਆਪਣਾ ਹਰਭਜਨ ਸਿੰਘ ਜੀ ਈਟੀਓ ਅੱਗੇ। ਤੇ ਵੇਖੋ, ਜੋ ਤੁਸੀਂ ਕੰਮ ਕੀਤਾ ਨਹੀਂ ਮਾੜਾ ਕੀਤਾ ਨਹੀਂ, ਤੇ ਅਗਲਾ ਜਿਹੜਾ ਉਹ ਸਟੈਪ ਆਪਣਾ ਉਹਦੀ ਕੋਠੀ ਦੇ ਉੱਤੇ, ਈਟੀਓ ਦੀ ਕੋਠੀ ਦੇ ਅੱਗੇ ਆਊਗਾ, ਕਿਉਂਕਿ ਸਾਡੀ ਬਲਾਕ ਸਾਨੂੰ ਵਾਪਸ ਕੀਤੀ ਜਾਵੇ। ਸਾਡੇ ਅੱਜ ਦੇ ਬਲਾਕ ਦੇ ਵਿੱਚ ਸਾਰੇ ਕੰਮ ਇੱਥੇ ਹੁੰਦੇ ਆ। ਹੁਣ ਸਾਡੇ ਸਰਦਾਰ ਸਰਨਾਮ ਸਿੰਘ ਜੀ।